ਸਤਿ ਸ੍ਰੀ ਅਕਾਲ ਜੀ, ਨਮਸਤੇ, ਸਲਾਮ ਵਾਲੇਕੁਮ। ਅੱਜ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇਣੀ ਹੈ ਜੀ ਕਿਸਾਨ ਮੀਟਿੰਗ ਦੀ, ਜਿਹੜੀ ਕਿ ਅੱਜ ਹੋਈ ਹੈ ਜੀ ਅੱਠ ਦਸੰਬਰ ਨੂੰ। ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਭਾਜੀ ਸਾਨੂੰ ਉਸ ਮੀਟਿੰਗ ਦੀ ਕੋਈ ਵੀ ਅਪਡੇਟ ਕਿਸੇ ਵੀ ਚੈਨਲ ਵੱਲੋਂ ਜਿਹੜੀ ਕਿ ਨਹੀਂ ਦਿੱਤੀ ਜਾ ਰਹੀ। ਬਹੁਤ ਘੱਟ ਚੈਨਲ ਨੇ, ਜਿਹੜੇ ਦੋ ਤਿੰਨ ਚੈਨਲ ਪੰਜਾਬੀ ਮੇਨ ਉੱਥੇ ਕਵਰੇਜ ਕਰ ਰਹੇ ਸੀ, ਉਹਨਾਂ ਵੱਲੋਂ ਵੀ ਕੋਈ ਵੀ ਅਪਡੇਟ ਨਹੀਂ ਆ ਰਹੀ। ਤੇ ਮੇਰੀ ਹੁਣੇ ਹੀ ਜਿਹੜੇ ਉੱਥੇ ਪੱਤਰਕਾਰ ਉੱਥੋਂ ਕਵਰੇਜ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਹੋ ਕੇ ਹਟੀ ਆ, ਉਹਨਾਂ ਵੱਲੋਂ ਜਿਹੜੀ ਕਿ ਅਪਡੇਟ ਦਿੱਤੀ ਗਈ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੇ ਜਿਹੜੀ ਉਹਨਾਂ ਵੱਲੋਂ ਵੀਡੀਓ ਉੱਥੇ ਨੂੰ ਅਪਲੋਡ ਕਰਨ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ ਕਿਸਾਨ ਮੋਰਚੇ ਤੋਂ, ਉਹ ਕਿਉਂ ਆ ਰਹੀ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਜਿਹੜੀਆਂ ਅਮਿਤ ਸ਼ਾਹ ਯਾਨੀ ਕਿ ਇੰਡੀਅਨ ਗੌਰਮੈਂਟ ਦੇ ਅੱਗੇ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ ਜਾਂ ਉਹਨਾਂ ਨੇ ਕੀ ਕਿਹਾ, ਉਹਦੇ ਬਾਰੇ ਵੀ ਤੁਹਾਨੂੰ ਜਿਹੜੀ ਕਿ ਅਪਡੇਟ ਮੈਂ ਦੇਣ ਲੱਗਿਆ ਆ। ਸਭ ਤੋਂ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਜੀ, ਉੱਥੇ ਜੈਮਰ ਲਗਾ ਦਿੱਤੇ ਗਏ ਨੇ ਗੱਡੀਆਂ ਦੇ ਉੱਪਰ ਵੀ, ਉਹ ਜਿੰਨਾ ਵੀ ਇੰਟਰਨੈਟ ਉੱਥੇ ਲੋਕ ਯੂਜ਼ ਕਰ ਰਹੇ ਨੇ, ਚਾਹੇ ਕਿਸੇ ਵੀ ਕੰਪਨੀ ਦਾ ਹੋਵੇ, ਸਾਰਾ ਉਹ ਇੰਟਰਨੈਟ ਜਾਮ ਕਰ ਦਿੱਤਾ ਗਿਆ ਵੀ ਉੱਥੋਂ ਕੋਈ ਵੀ ਇਨਸਾਨ ਲਾਈਵ ਨਹੀਂ ਕਰ ਸਕਦਾ, ਸਿਰਫ ਨਾਰਮਲ ਕਾਲ ਕਰ ਸਕਦਾ, ਇੰਟਰਨੈਟ ਯੂਜ਼ ਨਹੀਂ ਕਰ ਸਕਦਾ। ਕਿਸਾਨੀ ਧਰਨੇ ਦੇ ਉੱਪਰੋਂ ਉੱਥੇ ਇੰਟਰਨੈਟ ਜਿਹੜਾ ਕਿ ਬਹੁਤ ਘੱਟ ਜਿਹੜਾ ਕਿ ਚੱਲ ਰਿਹਾ ਹੈ, ਇੱਕ ਹਿਸਾਬ ਦਾ ਇੰਟਰਨੈਟ ਜਾਮ ਕਰਤਾ ਕਰ ਦਿੱਤਾ ਗਿਆ ਆ, ਕਿਉਂਕਿ ਜੋ ਵੀ ਉੱਥੋਂ ਕਵਰੇਜ ਕਰ ਰਿਹਾ ਸੀ ਸਾਰਾ ਪੰਜਾਬੀ ਮੀਡੀਆ ਕਰ ਰਿਹਾ ਸੀ ਤੇ ਪੰਜਾਬੀ ਮੀਡੀਆ ਉੱਥੋਂ ਲਾਈਵ ਕਰ ਰਿਹਾ ਸੀ, ਤਾਂ ਜੋ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਰੇ ਐਨ ਆਰ ਆਈ ਵੀਰਾਂ ਤੱਕ ਖਬਰ ਪਹੁੰਚ ਰਹੀ ਸੀ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਆ। ਸਾਰੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਇਹੀ ਦਰਦ ਸੀਗਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਅੱਜ ਵੀ ਜਿਹੜੀ ਮੀਟਿੰਗ ਹੋ ਰਹੀ ਸੀਗੀ, ਮੀਟਿੰਗ ਦੀ ਵੀਡੀਓ ਵੀ ਥੋੜ੍ਹੀਆਂ ਬਹੁਤੀਆਂ ਹੀ ਸਾਰਿਆਂ ਤੱਕ ਪਹੁੰਚੀਆਂ ਨੇ, ਨਹੀਂ ਪਤਾ ਲੱਗਿਆ ਵੀ ਕੀ ਹੋਇਆ ਮੀਟਿੰਗ ਦੇ ਵਿੱਚ। ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਜੀ, ਉਹ ਵੀ ਇੱਕ ਹਿਸਾਬ ਦੀ ਬੇਸਿੱਟਾ ਆਪਾਂ ਕਹਿ ਸਕਦੇ ਹਾਂ, ਫਾਲਤੂ ਜਿਹੜੀ ਹੈ ਕਿ ਰਹੀ ਆ। ਉਹਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਕਿ ਨਵੀਂ ਗੱਲ ਨਹੀਂ ਐਡ ਕੀਤੀ। ਪਹਿਲਾਂ ਵੀ ਜਿਹੜੀਆਂ ਪੰਜ ਮੀਟਿੰਗਾਂ ਹੋਈਆਂ ਨੇ ਇੰਡੀਅਨ ਗੌਰਮੈਂਟ ਦੇ ਨਾਲ ਕਿਸਾਨਾਂ ਦੀਆਂ, ਉਹਨਾਂ ਵਰਗੀ ਹੀ ਇਹ ਛੇਵੀਂ ਮੀਟਿੰਗ ਸੀਗੀ, ਜਿਹੜੀ ਕਿ ਕੱਲ੍ਹ ਅੱਠ ਦਸੰਬਰ ਨੂੰ ਹੀ ਗੌਰਮੈਂਟ ਵੱਲੋਂ ਬੁਲਾਈ ਗਈ ਸੀ। ਅੱਠ ਦਸੰਬਰ ਨੂੰ ਗੌਰਮੈਂਟ ਨੇ ਦੁਪਹਿਰ ਦੇ ਟਾਈਮ ਅਮਿਤ ਸ਼ਾਹ ਵੱਲੋਂ ਕਾਲ ਆਈ ਸੀ ਸਾਰੇ ਕਿਸਾਨਾਂ ਨੂੰ। ਤੇਰਾਂ ਕਿਸਾਨ ਗਏ ਸੀਗੇ ਇਸ ਮੀਟਿੰਗ ਦੇ ਵਿੱਚ ਗੱਲਬਾਤ ਕਰਨ ਵਾਸਤੇ। ਕਾਫੀ ਜਿਹੜੇ ਕਿਸਾਨ ਦੂਸਰੇ ਸੀਗੇ, ਜਾਣੀ ਕਿ ਇਕੱਤੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਨਾਰਾਜ਼ਗੀ ਜਤਾਈ ਗਈ ਸੀਗੀ ਕਿ ਵੀ ਸਾਨੂੰ ਕਾਹਤੋਂ ਨਹੀਂ ਸੱਦਿਆ ਗਿਆ, ਕਿਉਂਕਿ ਹਰ ਵਾਰ ਜਦੋਂ ਵੀ ਜਾਂਦੇ ਸੀ ਕਿਸਾਨ ਕਾਫੀ ਜਾਂਦੇ ਸੀਗੇ, ਸਾਰਿਆਂ ਨੂੰ ਸੱਦਿਆ ਜਾਂਦਾ ਸੀਗਾ। ਤੇ ਪਰ ਇਸ ਵਾਰ ਤੇਰਾਂ ਕਿਸਾਨਾਂ ਨੂੰ ਸੱਦਿਆ ਗਿਆ ਤੇ ਉਹ ਉੱਥੇ ਪਹੁੰਚੇ ਤੇ ਪਹੁੰਚਣ ਤੇ ਵੀ ਉਹ ਉਹਨਾਂ ਨੂੰ ਸਮਝਾ ਰਹੇ ਸੀਗੇ, ਜਿਹੜੇ ਵੀ ਅਮਿਤ ਸ਼ਾਹ ਦੇ ਨਾਲ ਹੋਰ ਵੱਡੇ ਵੱਡੇ ਬਿਜ਼ਨਸਮੈਨ ਬੈਠੇ ਸੀ, ਸਲਾਹਕਾਰ ਬੈਠੇ ਸੀਗੇ, ਕਿ ਤੁਹਾਡੇ ਵਾਸਤੇ ਇਹ ਕਾਨੂੰਨ ਬਹੁਤ ਚੰਗੇ ਨੇ, ਇਹ ਕਾਨੂੰਨ ਤੁਹਾਡੇ ਵਾਸਤੇ ਮਾੜੇ ਨਹੀਂ ਹੈਗੇ। ਤੇ ਕਿਸਾਨ ਆਗੂਆਂ ਨੇ ਇਹੀ ਕਿਹਾ ਆ ਕਿ ਸਾਡੇ ਨੂੰ ਪਤਾ ਸਾਡੇ ਵਾਸਤੇ ਕੀ ਚੰਗਾ ਤੇ ਕੀ ਮਾੜਾ ਹੈ, ਤੇ ਅਸੀਂ ਇੱਕੇ ਗੱਲ ਦੇ ਉੱਪਰ ਅੜੇ ਹੋਏ ਆ, ਯੈਸ ਔਰ ਨੋ, ਵੀ ਸਾਨੂੰ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ ਵੀ ਤੁਸੀਂ ਜਿਹੜੇ ਸਾਡੇ ਕਾਨੂੰਨ ਆ ਇਹ ਰੱਦ ਕਰਨੇ ਆ ਜਾਂ ਨਹੀਂ ਕਾਨੂੰਨ ਕਰਨੇ, ਸਾਡੇ ਤਿੰਨੇ ਕਾਨੂੰਨ ਰੱਦ ਕਰੋ ਤੇ ਸਾਡੀ ਮੰਗ ਆਹ ਆ। ਤੇ ਸਾਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ, ਅਸੀਂ ਸਮਝਦਾਰ ਹਾਂ। ਅਸੀਂ ਜਦੋਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਟੋਲ ਪਲਾਜ਼ਿਆਂ ਦੇ ਉੱਪਰ ਜਦੋਂ ਲਗਾਏ ਸੀਗੇ ਧਰਨੇ, ਤਾਂ ਉਦੋਂ ਇਹ ਧਰਨੇ ਬਹੁਤ ਛੋਟੇ ਸੀਗੇ ਤੇ ਇਹ ਜਿਹੜਾ ਧਰਨਾ ਹੁਣ ਬਹੁਤ ਵੱਡਾ ਹੋ ਚੁੱਕਿਆ ਆ। ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਕਰ ਰਿਹਾ ਹਾਂ ਇੱਥੇ ਧਰਨੇ ਦੇ ਜਿਹੜੇ ਕਿ ਉੱਥੇ ਕਿਸਾਨ ਜਥੇਬੰਦੀਆਂ ਦੇ ਮੁਖੀ ਕਾਫੀ ਜਿਹੜੇ ਕਿ ਆਪਣੇ ਟੱਚ ਦੇ ਵਿੱਚ ਹੈਗੇ ਨੇ, ਜਿਨ੍ਹਾਂ ਦੇ ਫੋਨ ਨੰਬਰ ਨੇ, ਉਹਨਾਂ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਤੇ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਇਹ ਸਾਰੀ ਮੈਨੂੰ ਅਪਡੇਟ ਦਿੱਤੀ ਹੈ, ਕਿਉਂਕਿ ਉੱਥੇ ਇੰਟਰਨੈਟ ਜਾਮ ਹੋਣ ਦੀ ਵਜ੍ਹਾ ਕਰਕੇ ਜਿਹੜੀਆਂ ਕਿ ਵੀਡੀਓ ਅਪਲੋਡ ਨਹੀਂ ਹੋ ਰਹੀਆਂ। ਹੁਣ ਵੀਡੀਓ ਰਿਕਾਰਡ ਕਰ ਲਈਆਂ ਨੇ, ਸਾਰੇ ਉਸ ਏਰੀਏ ਦੇ ਵਿੱਚ ਆ ਰਹੇ ਨੇ ਜਿੱਥੇ ਇੰਟਰਨੈਟ ਦੀ ਰੇਂਜ ਹੈਗੀ ਆ ਟੀਵੀ ਚੈਨਲਾਂ ਵਾਲੇ, ਤੇ ਉੱਥੋਂ ਜਿਹੜੀਆਂ ਵੀਡੀਓ ਆ ਉਹ ਅਪਲੋਡ ਕਰਨਗੇ ਜੀ। ਤੇ ਮੈਨੂੰ ਸੀਗਾ ਵੀ ਕਾਫੀ ਜਿੰਨੀ ਕੁ ਆਪਣੇ ਲੋਕ ਸੁਣਦੇ ਆ, ਮੈਂ ਹਰ ਇੱਕ ਤੱਕ ਗੱਲਬਾਤ ਪਹੁੰਚਾ ਸਕਾਂ। ਤੇ ਕਿਸਾਨ ਜਥੇਬੰਦੀਆਂ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੇ ਸਰਕਾਰੀ ਸਕੂਲ ਖਤਮ ਕਰ ਦਿੱਤੇ ਗਏ ਨੇ, ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਰਕਾਰੀ ਸਕੂਲਾਂ ਦੇ ਹਾਲਾਤ ਕੀ ਨੇ। ਇਹ ਕਿਸਾਨ ਜਥੇਬੰਦੀਆਂ ਦੇ ਜਿਹੜੀ ਗਈ ਸੀ ਟੀਮ, ਉਹਨਾਂ ਦੇ ਵਿੱਚੋਂ ਇੱਕ ਕਿਸਾਨ ਨੇ ਸਰਕਾਰ ਅੱਗੇ ਇਹ ਆਨਸਰ ਰੱਖਿਆ ਕਿ ਪ੍ਰਾਈਵੇਟ ਸਕੂਲਾਂ ਨੇ ਸਰਕਾਰੀ ਸਕੂਲ ਖਤਮ ਕਰ ਦਿੱਤੇ ਗਏ ਨੇ, ਵੀ ਸਾਨੂੰ ਪਤਾ ਕੀ ਰਿਜ਼ਲਟ ਆ, ਸਾਨੂੰ ਸਾਡੇ ਚੰਗੇ ਮਾੜੇ ਦਾ ਪਤਾ ਆ ਕੀ ਆ ਕੀ ਨਹੀਂ ਹੈਗਾ। ਤੇ ਜਿਹੜੀ ਕੱਲ੍ਹ ਨੂੰ ਨੌ ਦਸੰਬਰ ਨੂੰ ਮੀਟਿੰਗ ਹੋਣੀ ਸੀਗੀ ਉਹ ਹੁਣ ਨਹੀਂ ਹੋਣੀ, ਤੇ ਉਹ ਜਿਹੜੀ ਮੀਟਿੰਗ ਆ ਹੁਣ ਦਸ ਦਸੰਬਰ ਨੂੰ ਹੋਣੀ ਆ। ਕੱਲ੍ਹ ਨੂੰ ਯਾਨੀ ਕਿ ਨੌ ਦਸੰਬਰ ਨੂੰ ਲਿਖਤੀ ਰੂਪ ਦੇ ਵਿੱਚ ਦੇਣਗੇ, ਇੱਕ ਪੇਪਰ ਦੇ ਉੱਪਰ ਲਿਖ ਕੇ ਦੇਣਗੇ ਵੀ ਆਹ ਆਹ ਅਸੀਂ ਤੁਹਾਡੇ ਕਾਨੂੰਨਾਂ ਦੇ ਵਿੱਚ ਸੋਧ ਕਰ ਦੇਣੀ ਆ। ਇਹ ਕਿਹਾ ਗਿਆ ਕਿਸਾਨ ਜਥੇਬੰਦੀਆਂ ਨੇ ਕਿ ਤੁਹਾਨੂੰ ਕੱਲ੍ਹ ਨੂੰ ਅਸੀਂ ਲਿਖ ਕੇ ਦੇ ਦੇਵਾਂਗੇ ਤੇ ਤੁਸੀਂ ਆਪਣੀ ਚਾਲੀ ਮੈਂਬਰੀ ਕਮੇਟੀ ਦੇ ਵਿੱਚ ਬੈਠ ਕੇ ਸਾਰਾ ਇਹ ਵਿਚਾਰ ਵਟਾਂਦਰਾ ਕਰੋ ਕਿ ਜੋ ਅਸੀਂ ਕੀਤਾ ਹੈ ਠੀਕ ਕੀਤਾ ਜਾਂ ਨਹੀਂ ਕੀਤਾ। ਤੇ ਕਿਸਾਨਾਂ ਦਾ ਕਹਿਣਾ ਇਹ ਸੀਗਾ ਵੀ ਜੋ ਵੀ ਗੱਲਬਾਤ ਹੋਊਗੀ ਹੁਣ ਉਹ ਸਟੇਜ ਤੇ ਉੱਪਰੋਂ ਚੜ੍ਹ ਕੇ ਅਸੀਂ ਬੋਲ ਕੇ ਸਾਰੀ ਸੰਗਤ ਜਿੰਨੇ ਵੀ ਕਿਸਾਨ ਪਹੁੰਚੇ ਨੇ ਸਾਰਿਆਂ ਤੋਂ ਪੁੱਛ ਕੇ ਫੇਰ ਹੀ ਅਸੀਂ ਹਾਂ ਨਾ ਦੇ ਵਿੱਚ ਤੁਹਾਨੂੰ ਜਵਾਬ ਦੇਵਾਂਗੇ। ਹੁਣ ਚਾਲੀ ਮੈਂਬਰੀ ਵਾਲਾ ਕੰਮ ਨਹੀਂ ਰਿਹਾ, ਹੁਣ ਕਮੇਟੀਆਂ ਬਣਾਉਣ ਵਾਲਾ ਕੰਮ ਨਹੀਂ ਰਿਹਾ, ਹੁਣ ਇਹ ਧਰਨਾ ਜਿਹੜਾ ਕਿ ਬਹੁਤ ਵੱਧ ਚੁੱਕਾ ਹੈ ਇੰਟਰਨੈਸ਼ਨਲ ਲੈਵਲ ਦੇ ਉੱਪਰ, ਜਿਹੜਾ ਕਿ ਬਹੁਤ ਇਸ ਧਰਨੇ ਦੀਆਂ ਜਿਹੜੀਆਂ ਕਿ ਗੱਲਾਂ ਬਾਤਾਂ ਹੋ ਰਹੀਆਂ ਕਿ ਬਹੁਤ ਲੰਮਾ ਧਰਨਾ ਜਿਹੜਾ ਕਿ ਇਹ ਬਣ ਚੁੱਕਿਆ ਹੈ ਤੇ ਇੰਨਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਕਿ ਪ੍ਰੋਟੈਸਟ ਹੋ ਰਿਹਾ, ਤੇ ਇਹ ਵੀ ਗੱਲ ਇੱਕ ਸ਼ਲਾਘਾਯੋਗ ਹੈ ਜੀ। ਤੇ ਹੁਣ ਕੱਲ੍ਹ ਨੂੰ ਦੋ ਵਜੇ ਨੌਂ ਦਸੰਬਰ ਨੂੰ ਕਿਸਾਨਾਂ ਦੀ ਮੀਟਿੰਗ ਹੋਣੀ ਆ, ਉਹ ਡਿਸਾਈਡ ਕਰਨਗੇ ਵੀ ਅਗਲੀਆਂ ਮੀਟਿੰਗਾਂ ਦੇ ਵਿੱਚ ਆਪਾਂ ਦਸ ਦਸੰਬਰ ਨੂੰ ਜਾਣਾ ਜਾਂ ਨਹੀਂ ਜਾਣਾ, ਜਾਂ ਆਪਣਾ ਅਗਲਾ ਸਟੈਪ ਕੀ ਹੋਊਗਾ। ਬਾਕੀ ਤੁਹਾਨੂੰ ਸਵੇਰ ਤੱਕ ਕਾਫੀ ਚੈਨਲਾਂ ਦੀਆਂ ਵੀਡੀਓ ਮਿਲ ਜਾਣਗੀਆਂ ਜੀ। ਤੇ ਇਹ ਜਿਹੜੀਆਂ ਅਪਡੇਟਾਂ ਸੀਗੀਆਂ, ਤੇ ਇੱਕ ਜ਼ਰੂਰੀ ਬੇਨਤੀ ਹੋਰ ਆ ਕਿ ਜਿਹੜੇ ਮੇਰੇ ਵੀਰ ਐਨ ਆਰ ਆਈ ਡੋਨੇਸ਼ਨ ਕਰ ਰਹੇ ਆ, ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਬਹੁਤ ਸਾਰੇ ਵੀਰਾਂ ਨੂੰ ਪਤਾ ਹੋਊਗਾ ਕਿ ਇੱਕ ਇਨਸਾਨ ਫੇਸਬੁੱਕ ਦੇ ਦੁਆਰਾ ਸੱਤਰ ਹਜ਼ਾਰ ਡਾਲਰ ਇਕੱਠਾ ਕਰ ਗਿਆ। ਉਸ ਇਨਸਾਨ ਦਾ ਪਤਾ ਹੀ ਨਹੀਂ ਕੌਣ ਆ ਕੌਣ ਨਹੀਂ ਹੈਗਾ। ਉਸਨੇ ਇੱਕ ਲਿੰਕ ਛੱਡਿਆ ਸੀ ਵੈਬਸਾਈਟ ਦਾ, ਗੋ ਫੰਡ ਦਾ, ਕਿ ਉੱਥੇ ਤੁਸੀਂ ਜਾਂਦੇ ਸੀਗੇ, ਲੋਕੀ ਕਲਿੱਕ ਕਰਕੇ ਉੱਥੇ ਦਾਨ ਕਰੀ ਜਾਂਦੇ ਸੀਗੇ। ਉੱਤੇ ਲਿਖਿਆ ਹੋਇਆ ਸੀ ਕਿਸਾਨ ਪ੍ਰੋਟੈਸਟ ਵਾਸਤੇ ਪੈਸੇ ਇਕੱਠੇ। ਸੱਤਰ ਹਜ਼ਾਰ ਡਾਲਰ ਕੋਈ ਅਨਨੋਨ ਪਰਸਨ ਹੀ, ਜਿਹਨੂੰ ਜਾਣਦੇ ਵੀ ਨਹੀਂ ਸੀ, ਉਹ ਇਕੱਠਾ ਕਰ ਗਿਆ। ਕੋਈ ਵੀ ਮੇਰਾ ਵੀਰ ਐਨ ਆਰ ਆਈ, ਹਰ ਇੱਕ ਦੇ ਮਨ ਦੇ ਵਿੱਚ ਦਰਦ ਹੈਗਾ। ਹਰ ਇੱਕ ਆਪਣੀ ਜਿਹੜੀ ਕਮਾਈ, ਆਪਣੀ ਮਿਹਨਤ ਦੀ ਕਮਾਈ, ਆਪਣੀ ਕੋਈ ਦੋ ਨੰਬਰ ਦੀ ਕਮਾਈ ਨਹੀਂ ਹੈਗੀ। ਆਪਣੇ ਪੈਸੇ ਸਾਂਭ ਕੇ ਰੱਖੋ। ਜੇ ਤੁਸੀਂ ਕੋਈ ਕਰਨੀ ਹੈ, ਹੈਲਪ ਕਰਨੀ, ਤਾਂ ਆਪਣੇ ਪਰਿਵਾਰ ਨੂੰ ਘੱਲੋ ਇੰਡੀਆ। ਆਪਣੇ ਪਰਿਵਾਰ ਨੂੰ ਕਹੋ ਕਿ ਆਹ ਲੈ ਹਜ਼ਾਰ ਯੂਰੋ, ਜਾ ਕੇ ਉੱਥੇ ਕੋਈ ਆਟਾ ਦੇ ਆ ਜਾਂ ਖਾਣ ਵਾਲੇ ਕੋਈ ਬਿਸਕੁਟ ਦੇ ਆ ਜਾਂ ਦੁੱਧ ਦੇ ਆ। ਉਹ ਚੀਜ਼ ਆਪਣੇ ਪਰਿਵਾਰ ਰਾਹੀਂ ਤੁਸੀਂ ਰਾਸ਼ਨ ਪਹੁੰਚਾਓ, ਨਾ ਕਿ ਕਿਸੇ ਤੀਸਰੇ ਥਰਡ ਪਰਸਨ ਦੇ ਥਰੂ ਤੁਸੀਂ ਪਹੁੰਚਾਓ ਜਿਹਨੂੰ ਤੁਸੀਂ ਜਾਣਦੇ ਵੀ ਨਹੀਂ ਹੈਗੇ। ਤੇ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਵੱਲੋਂ ਇਹ ਅਪੀਲ ਸੀਗੀ ਕਿ ਜਿਹੜੇ ਵੀ ਵੀਡੀਓ ਨੂੰ ਸੁਣਦੇ ਨੇ ਜਾਂ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਿੰਡ ਦਿਆਂ ਨੂੰ ਘੱਲ ਸਕਦੇ ਹੋ, ਵੱਧ ਤੋਂ ਵੱਧ ਇਕੱਠ ਕਰੋ ਦਿੱਲੀ ਦੇ ਵਿੱਚ। ਇਕੱਠ ਨਹੀਂ ਘਟਣਾ ਚਾਹੀਦਾ। ਜੇ ਇਕੱਠ ਘਟ ਗਿਆ ਤਾਂ ਆਪਾਂ ਕਮਜ਼ੋਰ ਪੈ ਜਾਵਾਂਗੇ। ਫਿਲਹਾਲ ਇਕੱਠ ਤਾਂ ਚਲੋ ਨਹੀਂ ਘਟ ਰਿਹਾ, ਕਹਿੰਦੇ ਪਰਮਾਤਮਾ ਦੀ ਕਿਰਪਾ ਆ, ਹਜੇ ਕਿਸਾਨ ਆ ਰਹੇ ਆ, ਟ੍ਰੇਨਾਂ ਚੱਲ ਰਹੀਆਂ ਨੇ ਬਠਿੰਡੇ ਜੰਕਸ਼ਨ ਤੋਂ ਸਿੱਧੀਆਂ ਟ੍ਰੇਨਾਂ ਜਿਹੜੀਆਂ ਕਿ ਦਿੱਲੀ ਨੂੰ ਆ ਰਹੀਆਂ ਨੇ, ਬਿਨਾਂ ਟਿਕਟ ਤੋਂ ਕਿਸਾਨਾਂ ਦੀਆਂ ਵੀਡੀਓ ਦੇਖਣ ਨੂੰ ਮਿਲ ਰਹੀਆਂ ਨੇ। ਤੁਹਾਡੇ ਵੀ ਜੇਕਰ ਪਿੰਡ ਦੇ ਵਿੱਚੋਂ ਨਹੀਂ ਕੋਈ ਆ ਰਿਹਾ ਜਾਂ ਘੱਟ ਆਏ ਨੇ, ਆਪਣੇ ਪਿੰਡ ਦੇ ਗੱਲਬਾਤ ਕਰੋ। ਜੇਕਰ ਤੁਹਾਡੀ ਗੱਲਬਾਤ ਮੰਨਦੇ ਨੇ ਤੁਹਾਡੇ ਪਿੰਡ ਵਾਲੇ, ਐਨ ਆਰ ਆਈ ਨੂੰ ਤੁਸੀਂ ਡੋਨੇਸ਼ਨ ਦਿੰਦੇ ਹੋ ਪਿੰਡ ਦੇ ਪ੍ਰਤੀ, ਤਾਂ ਜੋ ਵੀ ਤੁਹਾਡੇ ਪਿੰਡ ਦੇ ਵਿੱਚ ਕਲੱਬ ਬਣਿਆ ਹੋਇਆ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਅਗਲੀ ਜਿਹੜੀ ਕਿ ਕਾਰਵਾਈ ਕਰ ਸਕਦੇ ਹੋ ਕਿ ਟੀਮਾਂ ਬਣਾ ਕੇ ਵੀ ਜਾ ਸਕਦੇ ਹੋ। ਇਹ ਜੀ ਅਪਡੇਟ ਸੀ ਥੋੜ੍ਹੀ ਜਿਹੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਆ, ਤੇ ਜੋ ਮੈਨੂੰ ਲੱਗਿਆ ਵੀ ਹਾਂ ਜ਼ਰੂਰੀ ਆ ਵੀ ਕੋਈ ਮੀਡੀਆ ਕਵਰੇਜ ਨਹੀਂ ਆ ਰਹੀ ਪੰਜਾਬ ਤੋਂ, ਤੇ ਜਿੰਨੀ ਕੁ ਮੈਥੋਂ ਅਪਡੇਟ ਇਕੱਠੀ ਹੋਈ ਫੋਨ ਲਾ ਕੇ ਆਸੇ-ਪਾਸੇ ਇਸ ਟਾਈਮ ਰਾਤ ਨੂੰ ਮੈਂ ਸਾਰਿਆਂ ਨੂੰ ਉਠਾਇਆ ਇੰਡ- ਸੀਗਾ, ਇੰਡੀਆ ਦੇ ਵਿੱਚ ਵੀ ਸੁੱਤੇ ਪਏ ਸੀ, ਉਹ ਕਹਿੰਦੇ ਹੁਣ ਤਾਂ ਇੰਟਰਨੈਟ ਚੱਲ ਨਹੀਂ ਰਿਹਾ। ਸਵੇਰ ਦੇ ਟਾਈਮ ਦੇਖਾਂਗੇ ਕੀ ਅਪਡੇਟ ਜਿਹੜੀ ਹੈ ਕਿ ਦੇਣੀ ਆ। ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਤੁਹਾਨੂੰ ਵੀ ਰਾਤ ਦੇ ਟਾਈਮ ਡਿਸਟਰਬ ਕੀਤਾ। ਤੇ ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ 'ਚ, ਆਪਣਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕੁਮ ਜੀ।